ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਰਧਾ ਦੀ ਚੌਥੀ ਨਿਸ਼ਾਨੀ ਸੁਣੋ ਜੀ। ਅੱਗੇ ਬੜੀ ਹੈਰਾਨੀ ਹੁੰਦੀ ਕਿ ਜੋ ਤੁਸੀਂ ਸੱਤ ਅੱਠ ਸਾਲ ਵਿੱਚ ਉਹਨਾਂ ਪਾਸੋਂ ਪ੍ਰਾਪਤ ਕੀਤਾ, ਮੈਂ ਚਾਲੀ ਸਾਲ ਵਿੱਚ ਵੀ ਨਹੀਂ ਕਰ ਸਕਿਆ। ਉਹਨਾਂ ਨੇ ਤੁਹਾਨੂੰ ਆਪਣਾ ਰੂਪ ਹੀ ਬਣਾ ਦਿੱਤਾ। ਹੁਣ ਜੋ ਗੁਰੂ ਅੰਗਦ ਸਾਹਿਬ ਨੇ ਭਾਈ ਬਾਲਾ ਜੀ ਨੂੰ ਜਵਾਬ ਦਿੱਤਾ, ਉਸ 'ਤੇ ਗੌਰ ਕਰਨਾ ਅਤੇ ਫਿਰ ਆਪਣੇ ਮਨਾਂ ਵਿੱਚ ਚੰਗੀ ਤਰ੍ਹਾਂ ਵਿਚਾਰਨਾ ਕਿ ਅਸੀਂ ਗੁਰੂ 'ਤੇ ਕਿਹੋ ਜਿਹੀ ਭਾਵਨਾ ਰੱਖਣੀ। ਗੁਰੂ ਅੰਗਦ ਸਾਹਿਬ ਕਹਿੰਦੇ, ਬਾਲਾ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਚਾਲੀ ਸਾਲ ਗੁਰੂ ਨਾਨਕ ਸਾਹਿਬ ਦੀ ਸੇਵਾ ਉਹਨਾਂ ਨੂੰ ਕੀ ਸਮਝ ਕੇ ਕਰਦੇ ਰਹੇ? ਤੁਹਾਡੀ ਉਹਨਾਂ ਪ੍ਰਤੀ ਕੀ ਭਾਵਨਾ? ਬਾਲਾ ਜੀ ਕਹਿੰਦੇ, ਬ੍ਰਹਮ ਗਿਆਨੀ ਪੂਰਨ ਸੰਤ ਮਹਾਂਪੁਰਸ਼ ਸਮਝ ਕੇ। ਗੁਰੂ ਅੰਗਦ ਸਾਹਿਬ ਕਹਿੰਦੇ ਹਨ, ਬਾਲਾ ਜੀ, ਗੁਰੂ ਸੀਸਾ ਰੂਪ, ਜਿਹੋ ਜਿਹਾ ਸੀਸੇ ਵਿੱਚ ਮੂੰਹ ਵੇਖੋਗੇ ਉਹੋ ਜਿਹਾ ਹੀ ਨਜ਼ਰ ਆਉਂਦਾ। ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਮਹਾਂਪੁਰਸ਼ ਜਾਣ ਕੇ ਉਹਨਾਂ ਦੀ ਸੇਵਾ ਕਰਦੇ ਰਹੇ, ਉਹਨਾਂ ਨੇ ਤੁਹਾਨੂੰ ਮਹਾਂਪੁਰਸ਼ ਹੀ ਬਣਾ ਦਿੱਤਾ। ਬਾਲਾ ਜੀ ਕਹਿੰਦੇ, ਤੁਸੀਂ ਦੱਸੋ ਕੀ ਸਮਝ ਕੇ ਉਹਨਾਂ ਦੀ ਸੇਵਾ ਵਿੱਚ ਰਹੇ? ਤੁਹਾਡੀ ਗੁਰੂ ਨਾਨਕ ਪ੍ਰਤੀ ਕੀ ਭਾਵਨਾ? ਗੁਰੂ ਅੰਗਦ ਸਾਹਿਬ ਕਹਿੰਦੇ, ਮੈਂ ਉਹਨਾਂ ਨੂੰ ਪਾਰ ਬ੍ਰਹਮ ਪਰਮੇਸ਼ਰ ਮੰਨ ਕੇ ਪੂਜਿਆ, ਉਹਨਾਂ ਤੋਂ ਪਰੇ ਕੋਈ ਰੱਬ ਨਹੀਂ ਵੇਖਿਆ। ਬਾਲਾ ਜੀ ਦਾ ਸੀਸ ਝੁਕ ਗਿਆ ਤੇ ਕਹਿਣ ਲੱਗਾ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ। ਤੁਸੀਂ ਗੁਰੂ ਨਾਨਕ ਨੂੰ ਪਾਰ ਬ੍ਰਹਮ ਪਰਮੇਸ਼ਰ ਸਮਝ ਕੇ ਪੂਜਿਆ ਤੇ ਉਹਨਾਂ ਤੁਹਾਨੂੰ ਉਹੀ ਰੂਪ ਬਣਾ ਦਿੱਤਾ। ਅਸੀਂ ਵੀ ਸੇਧ ਲਈਏ ਗੁਰੂ ਅੰਗਦ ਸਾਹਿਬ ਦੀ ਭਾਵਨਾ ਤੋਂ।
ਸ਼ਰਧਾ ਦੇ ਪੂਰਨੇ ਪਾਏ ਗੁਰੂ ਅੰਗਦ ਸਾਹਿਬ ਨੇ। ਉਹਨਾਂ ਦੇ ਪਾਏ ਪੂਰਨੇ ਸਾਡੇ ਲਈ ਸੱਚੀ ਸਿੱਖੀ ਦੇ ਪੂਰਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਗੁਰੂ ਜਿਹੋ ਜਿਹਾ ਕੋਈ ਨਹੀਂ। ਉਹਨਾਂ ਨੇ ਜਿਸ ਤਰ੍ਹਾਂ ਸ਼ਰਧਾ ਤੇ ਭਾਵਨਾ ਨਾਲ ਗੁਰੂ ਨੂੰ ਸੇਵਿਆ, ਸਾਨੂੰ ਜਾਚ ਸਿਖਾਈ। ਕਿਧਰੇ ਪੜ੍ਹੇ ਪੜ੍ਹੋ ਗੁਰੂ ਅੰਗਦ ਸਾਹਿਬ ਦਾ ਇਤਿਹਾਸ। ਪਹਿਲਾਂ ਹਰ ਸਾਲ ਦੇਵੀ ਦੀ ਯਾਤਰਾ 'ਤੇ ਜਾਂਦੇ, ਪਰ ਜਦੋਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਫਿਰ ਮਨ ਵੇਚ ਦਿੱਤਾ ਗੁਰੂ ਨਾਨਕ ਅੱਗੇ। ਐਸਾ ਗੁਰੂ ਨਾਨਕ ਨਾਲ ਪਿਆਰ ਕੀਤਾ ਕਿ ਗੁਰੂ ਨਾਨਕ ਦੇ ਹੀ ਹੋ ਕੇ ਰਹਿ ਗਏ। ਆਪਣਾ ਅੰਦਰਲਾ ਭਾਵ ਦੇ ਦਿੱਤਾ ਗੁਰੂ ਨਾਨਕ ਨੂੰ। ਸਾਡੇ ਲੀਹਾਂ ਪਾਈਆਂ ਸ਼ਰਧਾ ਦੀਆਂ ਗੁਰੂ ਅੰਗਦ ਸਾਹਿਬ ਨੇ। ਸਾਨੂੰ ਜਾਚ ਸਿਖਾਈ ਕਿ ਗੁਰੂ 'ਤੇ ਕਿਹੋ ਜਿਹੀ ਸ਼ਰਧਾ ਰੱਖਣੀ। ਗੁਰੂ ਨਾਨਕ ਸਾਹਿਬ ਦੀ ਪਤਨੀ ਮਾਤਾ ਸੁਲੱਖਣੀ ਜੀ ਨੇ ਇੱਕ ਵਾਰ ਗੁਰੂ ਸਾਹਿਬ ਨੂੰ ਕਿਹਾ ਕਿ ਆਪਣੇ ਪੁੱਤਰ ਵੀ ਤਾਂ ਚੰਗੇ ਹਨ, ਗੁਰਤਾ ਗੱਦੀ ਦੀ ਬਖਸ਼ਿਸ਼ ਪੁੱਤਰਾਂ ਨੂੰ ਹੀ ਕਰਨੀ ਤੇ ਕੁਲ ਵਿੱਚ ਰਹਿਣੀ ਹੀ ਸੰਸਾਰ ਦੀ ਮਰਯਾਦਾ। ਗੁਰੂ ਨਾਨਕ ਸਾਹਿਬ ਨੇ ਜੋ ਕੌਤਕ ਵਰਤਾ ਕੇ ਮਾਤਾ ਸੁਲੱਖਣ ਜੀ ਨੂੰ ਉਹਨਾਂ ਦੀ ਇਸ ਗੱਲ ਦਾ ਜਵਾਬ ਦਿੱਤਾ, ਉਸ ਤੋਂ ਇਸ਼ਾਰਾ ਲੈਣਾ ਕਿ ਸ਼ਰਧਾ ਕੀ ਤੇ ਸ਼ਰਧਾ ਦੀ ਕਿਤਨੀ ਜ਼ਰੂਰਤ। ਉਹ ਕੌਤਕ ਕੀ, ਉਸ ਵੇਲੇ ਇੱਕ ਸਿੱਖ ਨੇ ਮਸੂਰੀ ਟਕਾ ਚੜ੍ਹਾਇਆ। ਗੁਰੂ ਸਾਹਿਬ ਨੇ ਉਹ ਟਕਾ ਮੁੱਠੀ ਵਿੱਚ ਬੰਦ ਕਰ ਲਿਆ ਤੇ ਪੁੱਤਰਾਂ ਵੱਲ ਵੇਖ ਕੇ ਕਹਿਣ ਲੱਗੇ, ਦੱਸੋ ਮੇਰੀ ਮੁੱਠੀ ਵਿੱਚ ਕੀ? ਇੱਕ ਨੂੰ ਪੁੱਛਿਆ, ਉਹ ਕਹਿੰਦਾ ਟਕਾ ਹੈ। ਦੂਜੇ ਨੂੰ ਪੁੱਛਿਆ, ਉਹ ਵੀ ਕਹਿੰਦਾ ਟਕਾ। ਹੁਣ ਸਾਡੇ ਸਾਰਿਆਂ ਦੇ ਸਾਹਮਣੇ ਤਾਂ ਟਕਾ ਰੱਖ ਕੇ ਸਿੱਖ ਨੇ ਮੱਥਾ ਟੇਕਿਆ, ਉਹ ਉਹ ਤੁਸੀਂ ਮੁੱਠੀ ਵਿੱਚ ਰੱਖਿਆ। ਐਵੇਂ ਵਾਰ-ਵਾਰ ਪੁੱਛੀ ਜਾਂਦੇ। ਹੋਰ ਸੰਗਤ ਵੀ ਉੱਥੇ ਬੈਠੀ ਸੀ, ਉਹਨਾਂ ਤੋਂ ਵੀ ਸਤਿਗੁਰੂ ਨੇ ਪੁੱਛਿਆ, ਉਹਨਾਂ ਦਾ ਵੀ ਉਹੀ ਜਵਾਬ। ਹੁਣ ਮਾਤਾ ਸੁਲੱਖਣੀ ਨੂੰ ਪੁੱਛਿਆ ਤਾਂ ਉਹਨਾਂ ਨੇ ਵੀ ਕਿਹਾ ਕਿ ਟਕਾ ਹੀ ਤਾਂ ਸਾਰਿਆਂ ਨੇ ਵੇਖਿਆ। ਸਭ ਤੋਂ ਪਿੱਛੋਂ ਖੜ੍ਹੇ ਸੀ ਭਾਈ ਲਹਿਣਾ ਜੀ ਨਿਮਾਣਾ ਬਣ ਕੇ ਕਿ ਸਤਿਗੁਰੂ ਨੇ ਆਵਾਜ਼ ਮਾਰੀ, ਲਹਿਣਿਆ ਤੂੰ ਦੱਸ ਸਾਡੀ ਮੁੱਠੀ ਵਿੱਚ ਕੀ? ਭਾਈ ਲਹਿਣਾ ਜੀ ਦੇ ਨੇਤਰ ਪਿਆਰ ਵਿੱਚ ਸੇਜਲ ਹੋ ਗਏ ਤੇ ਬੜੇ ਸਹਿਜ ਨਾਲ ਪਿਆਰ ਭਰੇ ਬੋਲਾਂ ਵਿੱਚ ਕਹਿੰਦਾ, ਮਾਲਕਾ ਮੁੱਠੀ ਤੇਰੀ ਹੋਵੇ ਤੇ ਦੱਸਾਂ ਮੈਂ ਕਿ ਇਸ ਵਿੱਚ ਕੀ? ਗੁਰੂ ਨਾਨਕ ਪਾਤਸ਼ਾਹ ਨੇ ਫੇਰ ਕਿਹਾ, ਲਹਿਣਿਆ ਦੱਸ ਸਾਡੀ ਮੁੱਠੀ ਵਿੱਚ ਕੀ? ਲਹਿਣਾ ਜੀ ਨੇ ਜੋ ਜਵਾਬ ਦਿੱਤਾ, ਉਸ ਤੋਂ ਇਸ਼ਾਰਾ ਲੈਣਾ ਕਿ ਸ਼ਰਧਾ ਕੀ।
ਤੇ ਸੇਧ ਲੈਣਾ ਆਪਣੇ ਲਈ ਕਿ ਸਾਡੀ ਭਾਵਨਾ ਗੁਰੂ ਪ੍ਰਤੀ ਕਿਹੋ ਜਿਹੀ ਹੋਵੇ। ਲਹਿਣਾ ਜੀ ਕਹਿੰਦੇ, ਸੱਚੇ ਪਾਤਸ਼ਾਹ, ਤੇਰੀ ਮੁੱਠੀ ਵਿੱਚ ਸਾਰੀਆਂ ਸ੍ਰਿਸ਼ਟੀ ਦੀਆਂ ਦਾਤਾਂ ਹਨ। ਤਿੰਨਾਂ ਭਵਨਾਂ ਦੇ ਸਾਰੇ ਪਦਾਰਥ ਵੀ ਦਾਤ। ਆਪ ਜੀ ਜਿਸ ਦੇ ਸਿਰ 'ਤੇ ਹੱਥ ਦੇਵੋ, ਜਿਸ ਨੂੰ ਜਿਹੜੀ ਤ੍ਰਿਲੋਕੀ ਦਾ ਰਾਜ ਦੇਣਾ ਚਾਹੋ, ਸਭ ਆਪ ਜੀ ਦੀ ਮੁੱਠੀ ਵਿੱਚ। ਰਹਿਰਾਸ ਸਾਹਿਬ ਵਿੱਚ ਪੰਕਤੀਆਂ ਹਨ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ। ਆਪ ਆਪੇ ਅੰਦਾਜ਼ਾ ਲਾ ਲੈਣਾ ਕਿ ਜਿਨ੍ਹਾਂ ਅੰਦਰ ਨਹੀਂ ਸਰਧਾ, ਉਹਨਾਂ ਨੂੰ ਤਾਂ ਟਕਾ ਨਜ਼ਰ ਆ ਰਿਹਾ ਤੇ ਜਿਸ ਦੀ ਸਰਧਾ ਉਸ ਨੇ ਆਖਿਆ। ਇੱਥੇ ਹੀ ਬਸ ਨਹੀਂ, ਲਹਿਣਾ ਜੀ ਕਹਿੰਦੇ, ਸਤਿਗੁਰੂ, ਆਪ ਜੀ ਦੀ ਮੁੱਠੀ 'ਤੇ ਜਿੰਨੇ ਰੋਮ ਹਨ, ਇੱਕ ਇੱਕ ਰੋਮ ਵਿੱਚ ਕਰੋੜਾਂ ਬ੍ਰਹਮੰਡ ਵਸਦੇ। ਇਸ ਲਈ ਹੇ ਮੇਰੇ ਉੱਚੇ ਪਾ ਸਤਿਗੁਰੂ, ਮੈਂ ਨੀਵਾਂ ਇਹ ਕਿਵੇਂ ਦੱਸ ਸਕਦਾ ਕਿ ਤੇਰੀ ਮੁੱਠੀ ਵਿੱਚ ਕੀ? ਇਸ਼ਾਰਾ ਸਮਝਿਓ ਕਿ ਭਾਈ ਲਹਿਣਾ ਜੀ ਦੀ ਸ਼ਰਧਾ ਭਾਵਨਾ ਕਿੱਥੇ ਟਿਕੀ ਹੋਈ ਸੀ ਕਿ ਗੁਰੂ ਨਾਨਕ ਤੂੰ ਹੀ ਪਰਮੇਸ਼ਰ ਹੈ। ਉਹਨਾਂ ਦੀ ਦ੍ਰਿਸ਼ਟੀ ਹਮੇਸ਼ਾ ਗੁਰੂ ਨਾਨਕ ਦੇ ਰੱਬੀ ਰੰਗ 'ਤੇ ਟਿਕੀ ਰਹਿੰਦੀ। ਇੱਕ ਵਾਰੀ ਗੁਰੂ ਨਾਨਕ ਸਾਹਿਬ ਨੇ ਕਿਸੇ ਨੂੰ ਪੁੱਛਿਆ, ਕਿੰਨੀ ਰਾਤ ਬਾਕੀ? ਉਸ ਸਮੇਂ ਘੜੀ ਨਹੀਂ ਘੜੀਆਂ ਨਹੀਂ ਸਨ ਹੁੰਦੀਆਂ। ਉਸ ਨੇ ਬਾਹਰ ਜਾ ਕੇ ਵੇਖਿਆ ਤੇ ਦੱਸਿਆ, ਸਵਾ ਪਹਿਰ ਬਾਕੀ। ਗੁਰੂ ਸਾਹਿਬ ਕਹਿੰਦੇ, ਨਹੀਂ, ਪਹਿਰ ਬਾਕੀ, ਜਾ ਕੇ ਚੰਗੀ ਤਰ੍ਹਾਂ ਵੇਖ ਕੇ ਆਵੋ। ਇਸ ਤਰ੍ਹਾਂ ਗੁਰੂ ਸਾਹਿਬ ਨੇ ਤਿੰਨ ਵਾਰੀ ਭੇਜਿਆ ਤੇ ਉਹਨਾਂ ਦਾ ਹਰ ਵਾਰੀ ਇਹੀ ਜਵਾਬ। ਜਦੋਂ ਭਾਈ ਲਹਿਣਾ ਜੀ ਨੂੰ ਪੁੱਛਿਆ ਤਾਂ ਉਹਨਾਂ ਦਾ ਜਵਾਬ ਪੜ੍ਹੋ, ਕਿਧਰੇ ਕਮਾਲ ਹੋ ਗਈ। ਇੰਨੀ ਸ਼ਰਧਾ, ਇੰਨੀ ਭਾਵਨਾ। ਲਹਿਣਾ ਜੀ ਦਾ ਜਵਾਬ, ਹੇ ਜਗਤ ਗੁਰੂ ਸੁਆਮੀ, ਕਾਲ ਤੇਰੇ ਤੇਰਾ ਕੀਤਾ ਹੈ ਤੇ ਤੇਰੇ ਭਾਣੇ ਵਿੱਚ। ਰਾਤ ਜਿੰਨੀ ਆਪ ਜੀ ਨੇ ਬਿਤਾਈ ਉਤਨੀ ਬੀਤੀ ਤੇ ਜਿਤਨੀ ਆਪ ਜੀ ਦੀ ਰਜ਼ਾ ਉਤਨੀ ਬਾਕੀ। ਇਸ਼ਾਰਾ, ਹੇ ਗੁਰੂ ਨਾਨਕ, ਰਾਤ ਵੀ ਤੇਰੀ, ਹੁਕਮ ਵਿੱਚ ਵੀ। ਹੁਣ ਆਪੇ ਅੰਦਾਜ਼ਾ ਲਾ ਲਵੋ ਕਿ ਗੁਰੂ ਅੰਗਦ ਸਾਹਿਬ ਜੀ ਨੇ ਸਾਡੇ ਲਈ ਸ਼ਰਧਾ ਦੇ ਕਿਹੜੇ ਪੂਰਨੇ ਪਾਏ। ਸਹੀ ਮਾਇਨਿਆਂ ਵਿੱਚ ਜੇ ਦੇਖਿਆ ਜਾਵੇ ਤਾਂ ਗੁਰੂ ਨਾਨਕ ਸਾਹਿਬ ਦੀ ਅਸਲ ਪਛਾਣ ਹੀ ਭਾਈ ਲਹਿਣਾ ਜੀ ਨੇ ਕੀਤੀ। ਪੂਰੀ ਪਛਾਣ ਕਰ ਵੀ ਉਹੀ ਸਕਦਾ ਹੈ ਜਿਸ ਦੀ ਆਪਣੀ ਨਜ਼ਰ ਉਸ ਉਚਾਈ ਤੱਕ ਉੱਚੀ ਉੱਚੀ ਹੋਵੇ ਕਿ ਕਿਤਨੇ ਉੱਚੇ ਸਤਿਗੁਰੂ ਨਾਨਕ ਪਾਤਸ਼ਾਹ। ਗੁਰੂ ਨਾਨਕ 'ਤੇ ਇੰਨੀ ਉੱਚੀ ਭਾਵਨਾ ਰੱਖਣ ਦੇ ਕਾਰਨ ਹੀ ਉਹ ਆਪ ਵੀ ਇੱਕ ਦਿਨ ਉਤਨੇ ਹੀ ਉੱਚੇ ਹੋ ਗਏ। ਭਾਈ ਲਹਿਣਾ ਜੀ ਦਾ ਗੁਰੂ ਨਾਨਕ ਸਾਹਿਬ ਪ੍ਰਤੀ ਜੋ ਇਹ ਸ਼ਰਧਾ ਦਾ ਨਮੂਨਾ ਸਾਰੇ ਜਗਤ ਲਈ ਰੋਸ਼ਨੀ ਦਾ ਘਰ, ਚਾਨਣ ਮੁਨਾਰਾ। ਅਸਲ ਵਿੱਚ ਭਾਈ ਲਹਿਣਾ ਜੀ ਵੀ ਧੁਰੋਂ ਆਏ, ਆਪ ਵੀ ਗੁਰੂ ਜੋਤੀ ਜੋਤ ਹੀ ਸਨ। ਆਪ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਜਾਣ ਕੇ ਸਿੱਖਾਂ ਦੀ ਕਲਿਆਣ ਲਈ ਇਸ ਰੰਗ ਵਿੱਚ ਰੱਖਿਆ ਸੀ ਤਾਂ ਕਿ ਉਹ ਸ਼ਰਧਾ ਤੇ ਪੂਰਨੇ ਪਾ ਕੇ ਸਿੱਖਾ ਸਿੱਖਾ ਸਿਖਾ ਸਕਣ ਸਿਖਾ ਸਕਣ। ਉਹਨਾਂ ਸਿੱਖੀ ਧਾਰੀ ਹੀ ਸਾਨੂੰ ਸੇਧ ਦੇਣ ਲਈ ਸੀ। ਧੰਨ ਸਨ ਭਾਈ ਲਹਿਣਾ ਜੀ, ਮਾਲਕ ਹੋ ਕੇ ਵੀ ਸਿੱਖਾਂ ਵਿੱਚ ਸਿੱਖ ਹੋ ਕੇ ਵਰਤੇ। ਸਿੱਖਾਂ ਵਾਲੀਆਂ ਕਰਨੀਆਂ ਘਾਲੀਆਂ ਤੇ ਟਹਿਲਾਂ ਕੀਤੀਆਂ। ਸਿੱਖੀ ਭਾਵਨਾ ਵਿੱਚ ਗੁਰੂ ਨਾਨਕ ਨੂੰ ਸੇਵਿਆ ਤੇ ਸਾਨੂੰ ਜਾਚ ਸਿਖਾਈ। ਗੁਰੂ ਸਾਹਿਬ ਦਾ ਇਤਿਹਾਸ ਪੜ੍ਹ ਕੇ ਆਪਣੇ ਲਈ ਸੇਧ ਲਈਏ ਕਿ ਅਸੀਂ ਆਪਣੇ ਗੁਰੂ ਪ੍ਰਤੀ ਕਿਹੋ ਜਿਹੀ ਭਾਵਨਾ ਰੱਖਣੀ ਹੈ। ਲਹਿਣਾ ਜੀ, ਗੁਰੂ ਅੰਗਦ ਸਾਹਿਬ ਨੇ ਸ਼ਰਧਾ ਭਾਵਨਾ ਰੱਖੀ ਗੁਰੂ ਨਾਨਕ ਸਾਹਿਬ 'ਤੇ। ਇਸੇ ਤਰ੍ਹਾਂ ਅੱਗੋਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਆਪਣਾ ਪਾਰਬ੍ਰਹਮ ਪਰਮੇਸ਼ਰ ਜਾਣ ਕੇ ਪੂਜਿਆ। ਇਸੇ ਤਰ੍ਹਾਂ ਅੱਗੇ ਤੋਂ ਅੱਗੇ ਇਹੀ ਲੀਹ ਚਲੀ ਗਈ। ਕਿਸੇ ਨੇ ਵੀ ਆਪਣੇ ਗੁਰੂ ਤੋਂ ਇਲਾਵਾ ਹੋਰ ਅਕਾਲ ਪੁਰਖ ਨਹੀਂ ਲੱਭਿਆ। ਇਹ ਸਾਡੇ ਲਈ ਪੂਰਨੇ। ਹੁਣ ਸਾਨੂੰ ਦਸਵੇਂ ਪਾਤਸ਼ਾਹ ਹੁਕਮ ਦੇ ਗਏ ਕਿ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੇ ਅਸੀਂ ਇਹਨਾਂ ਨੂੰ ਛੱਡ ਕੇ ਕਿਧਰੇ ਹੋਰ ਰੱਬ ਲੱਭਦੇ ਹਾਂ ਤਾਂ ਸਾਨੂੰ ਕਿਧਰੇ ਵੀ ਟੋਈ ਨਹੀਂ ਮਿਲਣੀ। ਸਾਡੇ ਨਾਲੋਂ ਤਾਂ ਦਰੱਖਤ ਚੰਗੇ ਜਿਹੜੇ ਸਿਰ ਦੇ ਭਾਰ ਖੜ੍ਹੇ ਤੇ ਲੱਤਾਂ ਉੱਪਰ ਦੀ ਹਨ, ਹਜ਼ਾਰਾਂ ਸਾਲ ਉੱਥੇ ਦੇ ਉੱਥੇ ਹੀ ਸਿਰ ਦੇ ਭਾਰ ਖੜ੍ਹੇ ਰਹਿੰਦੇ ਜਿੱਥੇ ਨਿਰੰਕਾਰ ਨੇ ਖੜ੍ਹੇ ਕਰ ਦਿੱਤੇ। ਲੱਖਾਂ ਹਨੇਰੀਆਂ ਵਗਦੀਆਂ, ਤੂਫਾਨ ਆਉਂਦੇ, ਹੜ੍ਹ ਆਉਂਦੇ, ਇਹ ਟੁੱਟ ਭਾਵੇਂ ਜਾਣ ਪਰ ਆਪਣੀ ਜਗ੍ਹਾ ਨਹੀਂ ਛੱਡਦੇ। ਜਿੱਥੇ ਨਿਰੰਕਾਰ ਨੇ ਖੜ੍ਹੇ ਕਰ ਦਿੱਤੇ ਉੱਥੇ ਹੀ ਖੜ੍ਹੇ ਰਹਿੰਦੇ। ਜਦ ਕਿ ਸਾਡੀ ਇਹ ਹਾਲਤ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਖੜ੍ਹੇ ਕਰ ਗਏ ਉੱਥੇ ਟਿਕਦੇ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਦੀ ਦੇਹ ਨਹੀਂ ਮੰਨਦੇ ਤੇ ਹੋਰ ਪਰਮੇਸ਼ਰ ਲੱਭਦੇ ਫਿਰਦੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਧਰੇ ਹੋਰ ਰੱਬ ਲੱਭਦੇ ਫਿਰਦੇ, ਉਹਨਾਂ ਦੀ ਭਾਵਨਾ ਵਿੱਚ ਫਰਕ। ਜਦ ਤੱਕ ਭਾਵਨਾ ਨਹੀਂ, ਤਦ ਤੱਕ ਦਰਜਾ ਬਹੁਤ ਪਿੱਛੇ, ਪ੍ਰਾਪਤੀ ਨਹੀਂ ਹੋ ਸਕਦੀ। ਸ਼ਰਧਾ ਦੀ ਇਹੀ ਚੌਥੀ ਨਿਸ਼ਾਨੀ ਹੈ। ਆਪ ਗੁਰੂ ਵਿੱਚੋਂ ਹੀ ਪਰਮੇਸ਼ਰ ਦੇ ਦਰਸ਼ਨ ਕਰਨੇ। ਸਾਡੇ ਵਿੱਚੋਂ ਕਈ ਸਰੀਰ ਦਸਾਂ ਪਾਤਸ਼ਾਹੀਆਂ ਨੂੰ ਵੱਖਰਾ ਵੱਖਰਾ ਸਮਝਦੇ ਹਨ। ਬਚਿੱਤਰ ਨਾਟਕ ਦੀਆਂ ਪੰਕਤੀਆਂ ਵੀ। ਭਿੰਨ ਭਿੰਨ ਸਭੁਨਾ ਕਰ ਜਾਨਾ, ਏਕ ਰੂਪ ਕਿਨਹੂ ਪਹਿਚਾਨਾ। ਦਸਾਂ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਹੀ ਜੋਤ। ਉਹਨਾਂ ਨੂੰ ਭਿੰਨ ਭਿੰਨ ਸਮਝਣਾ ਸਾਡੀ ਨਾ ਸਮਝੀ। ਭਾਈ ਨੰਦ ਲਾਲ ਜੀ ਦੀਆਂ ਜੋ ਸ੍ਰੀ ਜੋਤ ਵਿਗਾਸ ਵਿੱਚ ਲਿਖੀਆਂ ਪੰਕਤੀਆਂ ਵੀ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹਨ। ਹਮੁ ਨਾਨਕ ਅਸਤੋ, ਹਮੁ ਅੰਗਦ ਅਸਤ, ਹਮੁ ਅਮਰਦਾਸ ਅਫਜ਼ਲੋ ਅਮਜਦ ਅਸਤ, ਹਮੁ ਰਾਮਦਾਸੋ, ਹਮੁ ਅਰਜਨ ਅਸਤ, ਹਮੁ ਗੋਬਿੰਦ ਹਰਗੋਬਿੰਦ ਅਕਰਮੋ ਅਹਿਸਨ ਅਸਤ, ਹਮੁ ਅਸਤ ਹਰਿ ਰਾਇ ਕਰਤਾ ਗੁਰੂ ਬਦ ਆਸ਼ਕਾਰਾ ਹਮਾ ਪੁਸ਼ਤੋ ਰੂ, ਹਮੁ ਹਰਿ ਕ੍ਰਿਸ਼ਨ ਆਮਦਾ ਸਰ ਬੁਲੰਦ, ਅਜੋ ਹਾਸਲ ਉਮੀਦ ਹਰ ਮਸਤਮੰਦ, ਹਮੁ ਅਸਤ ਤੇਗ ਬਹਾਦਰ ਗੁਰੂ ਕੇ ਗੁਰੂ ਗੋਬਿੰਦ ਸਿੰਘ ਆਮਦ ਅਜ ਨੂਰ ਊ। ਹਮੁ ਗੁਰੂ ਗੋਬਿੰਦ ਸਿੰਘ ਹਮੁ ਨਾਨਕ ਅਸਤ, ਹਮੁ ਸ਼ਬਦ ਓ ਜੌਹਰ ਹਮੁ ਮਾਨਕ ਅਸਤ। ਦਸ ਗੁਰੂ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਨਿਰੰਕਾਰ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਕਾਲ ਪੁਰਖ ਵਿੱਚ ਫਰਕ ਸਮਝਦੇ, ਉਹਨਾਂ ਬਾਰੇ ਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਹੋਇ ਨਰਾ। ਗੁਰੂ ਨੂੰ ਛੱਡ ਕੇ ਤੇ ਹੋਰ ਕਿਧਰੇ ਰੱਬ ਲੱਭਣਾ ਤਾਂ ਹਨੇਰੇ ਦੀਆਂ ਟੱਕਰਾਂ, ਐਵੇਂ ਹੱਡ ਗੋਡੇ ਭੰਨਾਉਣਾ ਹੀ। ਜੇ ਅਸੀਂ ਇਹ ਕਹਿਣ ਦੀ ਹਿੰਮਤ ਰੱਖਦੇ ਹੋਈਏ ਕਿ ਜੋ ਜੇ ਕੋਈ ਹੋਰ ਪਾਰਬ੍ਰਹਮ ਹੈ ਵੀ ਤਾਂ ਵੀ ਉਸ ਦੇ ਦਰਸ਼ਨਾਂ ਦੇ ਚਾਹਵਾਨ ਨਹੀਂ, ਫੇਰ ਪ੍ਰਾਪਤੀ ਹੋਵੇਗੀ। ਜਿਵੇਂ ਇੱਕ ਗਾਥਾ ਵੀ। ਇੱਕ ਰਾਜਾ ਸੀ। ਉਸ ਦੇ ਮਨ ਵਿੱਚ ਪਰਮਾਤਮਾ ਦੇ ਮਿਲਣ ਦੀ ਇੱਛਾ ਪ੍ਰਗਟ ਹੋਈ ਤੇ ਉਹ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਆਪਣੇ ਨਾਲ ਕੁਝ ਕੁ ਕੀਮਤੀ ਸਮਾਨ ਲੈ ਕੇ ਜੰਗਲਾਂ ਨੂੰ ਤੁਰ ਪਿਆ।
ਇੱਕ ਠੱਗ ਨੂੰ ਇਸ ਬਾਰੇ ਪਤਾ ਲੱਗਿਆ ਤੇ ਉਹ ਠੱਗ ਸਾਧੂਆਂ ਵਾਲਾ ਲਿਬਾਸ ਪਾ ਕੇ ਉਸ ਦੇ ਰਸਤੇ 'ਤੇ ਬੈਠ ਗਿਆ। ਜਦੋਂ ਰਾਜੇ ਦੀ ਨਿਗਾਹ ਉਸ 'ਤੇ ਪਈ ਤਾਂ ਉਸ ਨੇ ਸੋਚਿਆ ਕਿ ਇਹ ਕੋਈ ਪੂਰਨ ਮਹਾਂਪੁਰਸ਼ ਜਾਪਦੇ, ਇਹਨਾਂ ਨੂੰ ਗੁਰੂ ਧਾਰਨ ਕਰ ਲੈਂਦੇ ਹਾਂ। ਰਾਜੇ ਨੇ ਇਹ ਸੋਚ ਕੇ ਮਹਾਂਪੁਰਸ਼ ਦੇ ਰੂਪ ਵਿੱਚ ਜੋ ਠੱਗ ਸੀ ਉਸ ਨੂੰ ਮੱਥਾ ਟੇਕਿਆ ਤੇ ਬੇਨਤੀ ਕੀਤੀ, ਮੈਂ ਤੁਹਾਨੂੰ ਗੁਰੂ ਧਾਰਨਾ ਕਰਨਾ ਚਾਹੁੰਦਾ। ਉਹ ਠੱਗ ਕਹਿਣ ਲੱਗਾ, ਗੁਰੂ ਧਾਰਨਾ ਕਰਨਾ ਕੋਈ ਸੌਖਾ ਕੰਮ ਨਹੀਂ, ਪਹਿਲਾਂ ਤਨ ਮਨ ਧਨ ਦੇਣਾ ਪੈਂਦਾ, ਫਿਰ ਹੁਕਮ ਮੰਨਣਾ ਪੈਂਦਾ। ਰਾਜਾ ਕਹਿੰਦਾ, ਮੈਨੂੰ ਮਨਜ਼ੂਰ। ਠੱਗ ਕਹਿੰਦਾ ਕਿ ਚੰਗਾ ਫਿਰ ਜੋ ਕੁਝ ਵੀ ਤੇਰੇ ਕੋਲ ਹੈ ਉਹ ਇੱਥੇ ਰੱਖ ਦੇ ਤੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਬੈਠ ਜਾ ਤੇ ਜਦ ਤੱਕ ਮੈਂ ਤੈਨੂੰ ਹੁਕਮ ਨਾ ਦੇਵਾਂ ਤੂੰ ਅੱਖਾਂ ਨਹੀਂ ਖੋਲ੍ਹਣੀਆਂ। ਰਾਜਾ ਉਸ ਠੱਗ ਨੂੰ ਪੂਰਾ ਗੁਰੂ ਸਮਝ ਕੇ ਉਸ ਦਾ ਹੁਕਮ ਮੰਨ ਕੇ ਅੱਖਾਂ ਬੰਦ ਕਰਕੇ ਬੈਠ ਗਿਆ ਤੇ ਉਹ ਠੱਗ ਜੋ ਰਾਜੇ ਦਾ ਕੀਮਤੀ ਸਮਾਨ ਸੀ ਸਾਰਾ ਲੈ ਕੇ ਉੱਥੋਂ ਨਿਕਲ ਗਿਆ। ਚੌਵੀ ਘੰਟੇ ਬੀਤ ਗਏ। ਰਾਜੇ ਨੇ ਆਵਾਜ਼ ਮਾਰੀ, ਗੁਰੂ ਜੀ ਹੁਣ ਅੱਖਾਂ ਖੋਲ੍ਹ ਲਵਾਂ? ਪਰ ਕੋਈ ਗੁਰੂ ਉੱਥੇ ਹੋਵੇ ਤਾਂ ਬੋਲੇ। ਇਸੇ ਤਰ੍ਹਾਂ ਤਿੰਨ ਦਿਨ ਤਿੰਨ ਰਾਤਾਂ ਬੀਤ ਗਈਆਂ। ਰਾਜਾ ਉਸੇ ਤਰ੍ਹਾਂ ਅੱਖਾਂ ਬੰਦ ਕਰਕੇ ਬੈਠ ਰਿਹਾ ਕਿ ਗੁਰੂ ਦੇ ਹੁਕਮ ਬਗੈਰ ਅੱਖਾਂ ਨਹੀਂ ਖੋਲ੍ਹਣੀਆਂ। ਅਖੀਰ ਭਗਵਾਨ ਆਪ ਪ੍ਰਗਟ ਹੋਏ ਤੇ ਰਾਜੇ ਨੂੰ ਕਿਹਾ, ਅੱਖਾਂ ਖੋਲ੍ਹ। ਰਾਜੇ ਨੇ ਪੁੱਛਿਆ, ਤੂੰ ਕੌਣ? ਭਗਵਾਨ ਕਹਿਣ ਲੱਗੇ, ਜਿਸ ਦੇ ਮਿਲਾਪ ਦੀ ਤਾਂਘ ਵਿੱਚ ਤੂੰ ਬੈਠਾ, ਮੈਂ ਉਹੀ ਹਾਂ। ਰਾਜਾ ਕਹਿਣ ਲੱਗਾ, ਪਰ ਮੈਂ ਆਪਣੇ ਗੁਰੂ ਦੇ ਹੁਕਮ ਤੋਂ ਬਗੈਰ ਅੱਖਾਂ ਨਹੀਂ ਖੋਲ੍ਹ ਸਕਦਾ। ਭਗਵਾਨ ਕਹਿੰਦੇ, ਉਹ ਤਾਂ ਠੱਗ ਸੀ, ਤੇਰਾ ਸਾਰਾ ਕੀਮਤੀ ਸਮਾਨ ਲੈ ਕੇ ਭੱਜ ਗਿਆ, ਇੱਥੇ ਕੋਈ ਨਹੀਂ। ਰਾਜਾ ਕਹਿੰਦਾ ਹੈ, ਖਬਰਦਾਰ ਜੇ ਮੇਰੇ ਗੁਰੂ ਨੂੰ ਠੱਗ ਕਿਹਾ। ਭਗਵਾਨ ਉਸ ਦਾ ਇੰਨਾ ਵਿਸ਼ਵਾਸ ਦੇਖ ਕੇ ਠੱਗ ਕੋਲ ਗਏ ਤੇ ਉਸ ਨੂੰ ਜਾ ਕੇ ਸਾਰੀ ਗੱਲ ਸੁਣਾਈ ਤੇ ਕਿਹਾ, ਜਲਦੀ ਚੱਲ ਕੇ ਰਾਜੇ ਨੂੰ ਅੱਖਾਂ ਖੋਲ੍ਹਣ ਦਾ ਹੁਕਮ ਦੇ। ਠੱਗ ਨੇ ਜਦੋਂ ਭਗਵਾਨ ਨਾਲ ਜਾ ਕੇ ਰਾਜੇ ਨੂੰ ਅੱਖਾਂ ਖੋਲ੍ਹਣ ਦਾ ਹੁਕਮ ਦਿੱਤਾ ਤਾਂ ਰਾਜੇ ਨੇ ਅੱਖਾਂ ਖੋਲ੍ਹੀਆਂ ਤੇ ਵੇਖਿਆ ਠੱਗ, ਉਸ ਦਾ ਗੁਰੂ ਤੇ ਭਗਵਾਨ ਦੋਵੇਂ ਉਸ ਦੇ ਸਾਹਮਣੇ ਖੜ੍ਹੇ ਸਨ। ਰਾਜੇ ਨੇ ਪਹਿਲਾਂ ਉਸ ਠੱਗ ਦੇ ਚਰਨਾਂ 'ਤੇ ਸਿਰ ਰੱਖਿਆ ਤੇ ਫਿਰ ਠੱਗ ਦੇ ਕਹਿਣ 'ਤੇ ਭਗਵਾਨ ਦੇ ਚਰਨਾਂ 'ਤੇ ਸਿਰ ਰੱਖਿਆ, ਮੱਥਾ ਟੇਕਿਆ। ਵੇਖ ਲਵੋ, ਰਾਜੇ ਦੀ ਠੱਗ 'ਤੇ ਸ਼ਰਧਾ ਬੱਝ ਗਈ, ਠੱਗ 'ਤੇ ਵਿਸ਼ਵਾਸ ਕਰ ਲਿਆ ਅਤੇ ਪ੍ਰਾਪਤੀ ਹੋ ਗਈ ਤੇ ਭਗਵਾਨ ਦੇ ਦਰਸ਼ਨ ਹੋ ਗਏ। ਅਤੇ ਅਸੀਂ।
ਜੇ ਪੂਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਵਿਸ਼ਵਾਸ ਕਰਾਂਗੇ ਤੇ ਕੀ ਸਾਨੂੰ ਪ੍ਰਾਪਤੀ ਨਹੀਂ ਹੋਵੇਗੀ? ਗੱਲ ਤੇ ਨਿਬੜਦੀ ਹੈ ਵਿਸ਼ਵਾਸ ਨਾਲ। ਸਾਡੀ ਹਾਲਤ ਤਾਂ ਇਹ ਕਿ ਸਾਡੇ ਵਿੱਚ ਹੀ ਕਈ ਨਰਕਾਂ ਤੋਂ ਡਰਦੇ, ਗੁਰੂ ਗੋਬਿੰਦ ਸਿੰਘ ਜੀ ਨੂੰ ਪਰਮੇਸ਼ਰ ਕਹਿਣ ਤੋਂ ਡਰਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਕਤੀ ਉਚਾਰੀ ਸੀ, ਜੋ ਹਮਕੋ ਪਰਮੇਸ਼ਰ ਉਚਾਰੇ ਤੇ ਸਭ ਨਰਕ ਕੁੰਡ ਮੈਂ ਪਾਹਿਰੇ। ਬਾਬਾ ਜੀ ਬਚਨ ਕਰਦੇ ਸਨ ਕਿ ਇਹ ਤਾਂ ਇੱਕ ਪਰਚਾ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਪਾਇਆ ਕਿ ਦੇਖੀਏ ਕੌਣ ਲਕੀਰ ਟੱਪਦਾ ਤੇ ਕੌਣ ਨਰਕਾਂ ਤੋਂ ਡਰਦਾ ਪਿੱਛੇ ਮੁੜ ਜਾਂਦਾ। ਬਾਬਾ ਜੀ, ਜਿਨ੍ਹਾਂ ਦੀ ਪੂਰਨ ਸ਼ਰਧਾ ਸੀ, ਬੜੇ ਪਿਆਰ 'ਚ ਆ ਕੇ ਕਿਸੇ ਅਗੰਮੀ ਲੋਅ ਵਿੱਚ ਫਰਮਾਉਂਦੇ, ਅਸੀਂ ਹਿੱਕ ਥਾਪੜ ਕੇ ਕਹਿੰਦੇ ਹਾਂ ਕਿ ਕਲਗੀਧਰ ਪਾਤਸ਼ਾਹ ਆਪ ਪਰਮੇਸ਼ਰ, ਵੱਧ ਤੋਂ ਵੱਧ ਕੀ ਹੋਵੇਗਾ, ਨਰਕਾਂ ਵਿੱਚ ਸੁੱਟੇ ਜਾਵਾਂਗੇ। ਓਏ ਭੋਲਿਓ, ਜੇ ਨਰਕਾਂ ਵਿੱਚ ਵੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਹੀ ਲੈ ਲਵੋਗੇ ਤਾਂ ਨਰਕ ਵੀ ਠੰਡੇ ਹੋ ਜਾਣਗੇ। ਭਾਈ ਨੰਦ ਲਾਲ ਜੀ ਫਰਮਾਉਂਦੇ ਹਨ। ਕੂਚ ਤੁਹਾਡੇ ਉੱਤੋਂ ਜਾਤੋ ਦਿਲ ਨੂੰ ਘੋਲ ਘੁਮਾਇਆ, ਬਾਗ ਬਹਿਸ਼ਤ ਸੁਰਗ ਨਿਕੰਮਾ ਸਮਝ ਕੇ ਪੈਰੀਂ ਪੈਰਾਂ ਹੇਠ ਰਲਾਇਆ। ਵੇਖ ਲਵੋ, ਉਹ ਵੀ ਜਿਹੜੇ ਲੱਖਾਂ ਸਵਰਗਾਂ ਨੂੰ ਲਤਾੜ ਦਿੰਦੇ ਤੇ ਉਹ ਵੀ ਹਨ ਜਿਹੜੇ ਨਰਕਾਂ ਤੋਂ ਡਰ ਕੇ ਗੁਰੂ ਨੂੰ ਪਰਮੇਸ਼ਰ ਕਹਿਣ ਤੋਂ ਡਰਦੇ। ਕਬੀਰ ਜੀ ਨੇ ਵੀ ਕਹਿ ਦਿੱਤਾ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਤੇ ਕੇ ਪ੍ਰਸਾਦ ਪ੍ਰਸਾਦ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਔਰ ਆਦਿ। ਕਬੀਰ ਜੀ ਸਾਨੂੰ ਵੀ ਸੇਧ ਦੇ ਰਹੇ ਹਨ। ਗੁਰੂ ਅਰਜਨ ਸਾਹਿਬ ਵੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਕਈ ਬੈਕੁੰਠ ਨਾਹੀ ਲਵੇ ਲਾਗੇ, ਮੁਕਤ ਬੁੱਪੜੀ ਪੀ ਗਿਆਨੀ ਤਿਆਗੇ। ਸ਼ਰਧਾ ਵਾਲੇ ਤਾਂ ਕਹਿੰਦੇ ਹਨ ਕਿ ਜੇ ਗੁਰੂ ਨੂੰ ਪਰਮੇਸ਼ਰ ਕਹਿਣ ਨਾਲ ਨਰਕਾਂ ਵਿੱਚ ਸੁੱਟੇ ਜਾਵਾਂਗੇ ਤਾਂ ਉਹ ਨਰਕ ਵੀ ਸਾਨੂੰ ਮੁਬਾਰਕ, ਪਰ ਧਿੱਕਾਰ ਉਹਨਾਂ ਸਵਰਗਾਂ 'ਤੇ ਜਿੱਥੇ ਗੁਰੂ ਹੀ ਨਹੀਂ। ਇਹ ਸ਼ਰਧਾ ਦੀ ਚੌਥੀ ਨਿਸ਼ਾਨੀ ਕਿ ਗੁਰੂ ਵਿੱਚੋਂ ਹੀ ਪਰਮੇਸ਼ਰ ਦੇ ਦਰਸ਼ਨ ਕਰਨੇ। ਦਾਸ ਦੀ ਇਹੀ ਦਿਲੀ ਖਾਹਿਸ਼ ਕਿ ਸਾਡੀ ਸਾਰਿਆਂ ਦੀ ਆਪਣੇ ਗੁਰੂ ਸਾਹਿਬ 'ਤੇ ਪਰਪੱਕ ਭਾਵਨਾ ਬਣੇ ਤੇ ਆਪਣੇ ਗੁਰੂ ਤੋਂ ਇਲਾਵਾ ਕਿਧਰੇ ਹੋਰ ਪਰਮੇਸ਼ਰ ਲੱਭਣ ਲਈ ਨਾ ਭਟਕੀਏ। ਉਹਨਾਂ ਖਿਆਲਾਂ ਤੋਂ ਤੇ ਉਹਨਾਂ ਉਹਨਾਂ ਦੀਆਂ ਵਿਚਾਰਾਂ ਤੋਂ ਦੂਰ ਰਹੀਏ ਜਿਹੜੇ ਗੁਰੂ ਪ੍ਰਤੀ ਸ਼ਰਧਾ ਨੂੰ ਤੋੜਨ। ਕਈ ਵਾਰੀ ਸਾਡੇ ਆਪਣੇ ਖਿਆਲ ਵੀ ਐਸੇ ਇਹੋ ਜਿਹੇ ਬਣ ਜਾਂਦੇ ਕਿ ਸਾਨੂੰ ਗੁਰੂ ਛੋਟਾ ਨਜ਼ਰ ਆਉਣ ਲੱਗ ਜਾਂਦਾ। ਕੋਈ ਦਾਤ ਮੰਗੀ ਹੀ ਮਿਲਦੀ ਨਹੀਂ, ਇੰਝ ਲੱਗਦਾ ਜਿਵੇਂ ਗੁਰੂ ਸਮਰੱਥ ਨਹੀਂ। ਕਈ ਵਾਰੀ ਸਾਡੇ ਆਪਣੇ ਮਨਾਂ ਵਿੱਚ ਐਸੇ ਖਿਆਲ ਬਣਨੇ ਸ਼ੁਰੂ ਹੋ ਜਾਂਦੇ ਕਿ ਪਰਮੇਸ਼ਰ ਹੋਰ ਤੇ ਗੁਰੂ ਨਾਨਕ ਹੋਰ। ਮੈਂ ਐਵੇਂ ਹੀ ਗੁਰੂ ਨਾਨਕ ਗੁਰੂ ਨਾਨਕ ਕਹੀ ਜਾਂਦਾ, ਮੇਰੇ ਤਾਂ ਮੇਰੇ ਤੇ ਤਾਂ ਪਾਰ ਉਤਾਰਾ ਹੀ ਨਹੀਂ ਹੋਣਾ। ਜਦੋਂ ਵੀ ਇਹੋ ਜਿਹੇ ਖਿਆਲ ਮਨ ਵਿੱਚ ਬਣਨ, ਉਹਨਾਂ ਖਿਆਲਾਂ ਜੰਗ ਲੜਨੀ। ਸ਼ਰਧਾ ਤੇ ਪਿਆਰ ਵਾਲਿਆਂ ਦੀਆਂ ਕਥਾ ਕਹਾਣੀਆਂ ਪੜ੍ਹਨੀਆਂ ਤੇ ਗੁਰੂ ਪ੍ਰਤੀ ਆਪਣੀ ਸ਼ਰਧਾ ਭਾਵਨਾ ਵਿੱਚ ਕੋਈ ਕਿਰਤ ਜਾਂ ਤਰੇੜ ਨਹੀਂ ਆਉਣ ਦੇਣੀ ਤੇ ਹਰ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਕਿ ਸਾਨੂੰ ਆਪਣੇ ਚਰਨਾਂ 'ਤੇ ਐਸਾ ਭਰੋਸਾ, ਪਿਆਰ, ਸ਼ਰਧਾ ਭਾਵਨਾ ਬਖਸ਼ਣੀ ਕਿ ਅਸੀਂ ਹਮੇਸ਼ਾ ਆਪ ਜੀ ਦੇ ਹੀ ਬਣ ਕੇ ਰਹੀਏ, ਆਪ ਜੀ ਦਾ ਓਟ ਆਸਰਾ ਤੱਕੀਏ। ਕੋਈ ਵੀ ਲਹਿਰ, ਕੋਈ ਵੀ ਵਿਚਾਰ ਜਾਂ ਕੋਈ ਵੀ ਕੁਸੰਗ ਸਾਡੀ ਭਾਵਨਾ ਨੂੰ ਤੋੜ ਨਾ ਸਕਣ। ਇਹ ਹੈ ਸ਼ਰਧਾ ਦੀ ਚੌਥੀ ਨਿਸ਼ਾਨੀ। ਉਹ ਆਪਣੇ ਗੁਰੂ ਵਿੱਚੋਂ ਹੀ ਪਰਮੇਸ਼ਰ ਦੇ ਦਰਸ਼ਨ ਕਰਦਾ। ਚਾਰ ਚੀਜ਼ਾਂ ਹੁੰਦੀਆਂ: ਗੁਰੂ ਦਾ ਧਿਆਨ, ਗੁਰੂ ਦੀ ਪੂਜਾ, ਗੁਰੂ ਦੀ ਸਿਫਤ, ਗੁਰੂ ਦੀ ਸੇਵਾ। ਜਿਸ ਦੀ ਗੁਰੂ 'ਤੇ ਸ਼ਰਧਾ ਹੋਵੇ, ਉਹ ਆਪਣੇ ਗੁਰੂ 'ਚ ਹੀ ਧਿਆਨ ਧਰਦਾ। ਰੱਬ ਸਮਝ ਕੇ ਗੁਰੂ ਦੀ ਹੀ ਪੂਜਾ, ਗੁਰੂ ਦੀ ਸਿਫਤ, ਗੁਰੂ ਦੀ ਸੇਵਾ ਕਰਦਾ। ਧਿਆਨ ਕਿਸੇ ਵਸਤੂ ਵਿੱਚ ਮਨ ਜੋੜਨਾ ਤੇ ਉਸ ਵਿੱਚ ਮਗਨ ਹੋਣ ਨੂੰ ਧਿਆਨ ਆਖਦੇ। ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨਾ ਇੱਕ ਬਹੁਤ ਵੱਡੀ ਬੰਦਗੀ। ਤਪਾ ਤਪਾ ਸਿਰ ਤਪ ਸਾਰ। ਕੋਈ ਵੀ ਚੀਜ਼ ਤਪਣ ਤੋਂ ਬਗੈਰ ਆਪਣੀ ਅਸਲੀਅਤ ਵਿੱਚ ਨਹੀਂ ਆਉਂਦੀ। ਸੋਨਾ ਪਹਿਲਾਂ ਤਪਦਾ, ਫਿਰ ਤੁਹਾਡੇ ਗਲੇ ਦਾ ਸ਼ਿੰਗਾਰ ਬਣਦਾ। ਧਰਤੀ ਤਪਦੀ, ਕਣਕ ਉੱਗੇ ਤੇ ਕਣਕ ਵੀ ਤਪਦੀ। ਜੇ ਕਣਕ ਨੇ ਸੂਰਜ ਦਾ ਤਪ ਨਾ ਸਹਾਰਿਆ ਹੋਵੇ, ਤੁਸੀਂ ਉਸ ਨੂੰ ਪੁੱਟ ਲਵੋ ਤਾਂ ਉਹ ਕੁਝ ਦਿਨਾਂ ਬਾਅਦ ਸੁੱਕ ਜਾਵੇਗੀ, ਕਿਸੇ ਕੰਮ ਨਹੀਂ ਆਵੇਗੀ। ਤਪਣ ਤੋਂ ਬਾਅਦ ਇਸ ਵਿੱਚ ਲਾਲੀ ਆਉਂਦੀ ਤੇ ਇਹ ਜੀਵਾਂ ਵੀ ਦੀ ਖੁਰਾਕ ਬਣਦੀ। ਅੰਬ ਦਾ ਬੂਟਾ, ਇਹ ਵੀ ਜਦ ਤੱਕ ਤਪਸ਼ ਨਾ ਸਹਾਰੇ ਕੱਚਾ ਹੁੰਦਾ। ਤਪਸ਼ ਸਹਾਰੇ ਵਿੱਚ ਫਿਰ ਇਹ ਇਸ ਵਿੱਚ ਮਿਠਾਸ ਭਰਦੀ। ਸਮੁੰਦਰ ਦਾ ਪਾਣੀ ਸੂਰਜ ਦੀ ਤਪਸ਼ ਸਹਾਰਦਾ, ਫਿਰ ਕਿਰਨਾਂ ਬਣ ਕੇ ਉੱਠਦਾ, ਤਾਂ ਹੀ ਬੱਦਲ ਬਣ ਕੇ ਥਾਂ ਥਾਂ ਵਸਦਾ। ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਕਰਨਾ ਚਾਹੀਦਾ। ਇਹ ਵੀ ਤਪਾ ਸਿਰ ਤਪ ਸਰ ਹੈ। ਇਸ ਲਈ ਜ਼ਰੂਰੀ ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਵਿੱਚ ਜੁੜਿਆ ਕਰੋ। ਆਪਣੇ ਗੁਰੂ ਨੂੰ ਪਰਮੇਸ਼ਰ ਜਾਣ ਕੇ ਧਿਆਨ ਧਰਨਾ, ਇਹ ਸਭ ਤੋਂ ਸੌਖੀ ਭਗਤੀ। ਬਾਬਾ ਜੀ ਬਚਨ ਕਰਦੇ ਕਿ ਇਕੱਲਾ ਨਾਮ ਜਪਣਾ ਸੁੱਕੀ ਖੰਡ ਦੀ ਤਰ੍ਹਾਂ ਨੁਕਸਾਨ ਪਹੁੰਚਾਏਗੀ ਤੇ ਨਾਮ ਜਪਣ ਦੇ ਨਾਲ ਧਿਆਨ ਧਰਨਾ ਘਿਓ ਵਾਲੀ ਖੰਡ ਜੋ ਫਾਇਦਾ ਪਹੁੰਚਾਏਗੀ। ਜ਼ਰੂਰ ਆਪਣੇ ਮਨਾਂ 'ਤੇ ਝਾਤੀ ਪਾਇਓ ਕਿ ਜੋ ਨਿਤਨੇਮ ਕਰਦੇ, ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਧਿਆਨ ਕਿੱਧਰ ਕਿੱਥੇ ਧਰਦੇ ਹੋ, ਕਿਸ ਨੂੰ ਕਹਿ ਨੂੰ ਕਹਿ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਬੋਲਣ ਵਿੱਚ ਗਲਤੀ ਹੋ ਗਈ ਹੋਵੇ, ਆਪਦੀ ਬੱਚੀ ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ਬਦ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।